ਉਗਰਾਹਾਂ ਜਥੇਬੰਦੀ ਖਨੌਰੀ ਜਾਂ ਸ਼ੰਭੂ ਬਾਰਡਰ ਤੇ ਜਾ ਕੇ ਸਮਰਥਨ ਦੇਣਗੇ, ਸਾਥ ਦੇਣਗੇ?
ਦੇਖੋ, ਇਹਦੇ ਨਾਲ ਸਮਰਥਨ ਵੱਧ ਬਣਦਾ।
ਉਹ ਮੰਗ ਕਰ ਰਹੇ ਨੇ।
ਲੜਾਈ ਕੀ ਆ? ਉਹ ਤਾਂ ਮੰਗ ਕਰ ਰਿਹਾ ਹੈ। ਜੇ ਉਹ ਮੰਗ ਐ ਵੀ ਕਰ ਰਹੇ ਆ ਵੀ ਇੱਥੇ ਤੁਸੀਂ ਪਤਾ ਲੈਣਾ ਹੈ ਵੀ ਮਰ ਗਿਆ ਕਿ ਨਾ ਮਰ ਗਿਆ, ਇਹ ਮੇਲ ਖਾਂਦੀ ਉਹਦੇ ਨਾਲ? ਉਹ ਤਾਂ ਗਾਲਾਂ ਕੱਢਦੇ ਆ, ਲੋਕਾਂ ਨੂੰ ਵੀ ਕੱਢਦੇ, ਸਾਨੂੰ ਤਾਂ ਕੱਢ ਲੈਣ ਵੀ ਆਉਂਦੇ ਨਹੀਂ, ਘਰੇ ਬੈਠੇ ਆ ਤਾਂ ਵਿਹਲੇ ਬੈਠੇ ਆ, ਉਹ ਤਾਂ ਲੋਕਾਂ ਨੂੰ ਵੀ ਕਹੀ ਜਾਂਦੇ ਆ।
ਹੁਣ ਵੀ ਕੱਲ ਚਿੱਠੀ ਆਈ ਹੈ, ਉਹ ਸੱਦਾ ਆਇਆ, ਵਾਰੀ-ਵਾਰੀ ਸੱਦ ਰਹੇ ਆ, ਤੁਸੀਂ ਏਕਤਾ ਕਿਉਂ ਨਹੀਂ ਕਰ ਰਹੇ, ਕਿਉਂ ਨਹੀਂ ਜਾ ਰਹੇ ਸੱਦੇ ਤੇ?
ਜੇ ਉਹ ਕੋਈ ਕਹਿੰਦਾ ਵੀ ਮੇਰਾ ਵਿਧੀ ਵਿਧਾਨ ਮੰਨ ਕੇ ਇੱਥੇ ਆ ਜਾਓ, ਏਕਤਾ ਨਹੀਂ। ਉਹ ਕਹਿੰਦੇ ਆਪਣੀਆਂ ਜਥੇਬੰਦੀਆਂ ਤੋੜੋ, ਤੁਸੀਂ ਜੋ ਅਸੀਂ ਕਹਿੰਦੇ ਆ ਉਹਨੂੰ ਮੰਨ ਲਓ, ਇਹਨੂੰ ਏਕਾ ਮੰਨ ਲਈਏ। ਤੇ ਜੇ ਅਸੀਂ ਕਹੀਏ ਵੀ ਯਾਰ ਏਕਾ ਕਰਨਾ, ਸਾਡੇ ਉਗਰਾਹਾਂ ਵਾਲਿਆਂ ਦਾ ਆ ਜਾਓ ਮੰਨ ਕੇ ਭਾਈ ਸਿਧਾਂਤ, ਅਸੀਂ ਮੰਨ ਲਈ ਵੀ ਪੈਸੇ ਦਾ ਘਪਲਾ ਹੋ ਗਿਆ, ਕਿਸੇ ਨੇ ਸਰਕਾਰ ਨਾਲ ਮੋਰਚੇ ਨੂੰ ਵੇਚਣ ਦੀ ਕੋਸ਼ਿਸ਼ ਕੀਤੀ, ਇਹ ਗੱਲਾਂ ਤਾਂ ਅੰਦਰ ਪੜਤਾਲ ਹੋਣੀਆਂ ਹੁੰਦੀਆਂ, ਬਾਹਰ ਤਾਂ ਨਹੀਂ ਹੁੰਦੀ। ਉਹ ਉਹਨਾਂ ਨੇ ਬਾਹਰ ਨਿਕਲ ਕੇ ਭਲਾ ਇਹਦਾ ਕੀ ਬਣਾਤਾ, ਇਹ ਪੜਤਾਲ ਹੋ ਗਈ, ਉਹਨਾਂ ਨੂੰ ਕੋਈ ਸਜ਼ਾ ਹੋਗੀ।
ਡੱਲੇਵਾਲ ਸਾਹਿਬ ਨੇ ਜਿਹੜੇ ਉਦੋਂ ਜਿਹੜੀ ਬਿਆਨਬਾਜ਼ੀ ਕੀਤੀ ਸੀ 3000 ਕਰੋੜ ਵਾਲੀ, ਵਧੇਰੇ ਵਾਲੀ, ਇਹ ਚੀਜ਼ ਦਾ ਗੁੱਸਾ ਗਿਲਾ ਹੈ ਹਾਲੇ ਵੀ ਦਿਲ ਦੇ ਵਿੱਚ? ਕਹਿੰਦੇ ਇੱਕ ਹੈਂਕੜ ਦੇ ਵਿੱਚ ਵੀ ਨੇ ਵੀ ਜੇ ਕਿਤੇ ਅਸੀਂ ਇੱਥੇ ਆ ਗਏ, ਆ ਕੇ ਅਸੀਂ ਸਮਰਥਨ ਦੇਤਾ, ਕਿਤੇ ਅਸੀਂ ਨਾ ਛੋਟੇ ਹੋ ਜਾਈਏ, ਜਾਂ ਜੇ ਕਿਤੇ ਇਹ ਜਿੱਤ ਗਿਆ ਤਾਂ ਜਿਹੜਾ ਵਰਗ ਪਹਿਲਾਂ ਬੈਠਾ ਸੀ, ਜਿਹਨੇ ਜਥੇਬੰਦੀਆਂ ਬੈਠੀਆਂ ਉਹਨਾਂ ਵੱਡੀਆਂ ਹੋ ਜਾਣ। ਕਹਿੰਦੇ ਇੱਕ ਹੈਂਕੜ ਵੀ ਹੈਗੀ ਆ, ਤਾਂ ਨਹੀਂ ਆ ਰਹੇ।
ਵੀ ਇਹ ਤਾਂ ਉਹੀ ਜੀ ਗੱਲ ਹੈ ਜਿਵੇਂ ਟੌਹੜੀ ਵਰਗੇ ਬਾਦਲ ਦਾ ਪਤਾ ਲੈਣ ਗਏ ਸੀ, ਬਾਦਲ ਕਹਿੰਦਾ ਵੀ ਮੇਰਾ ਪਤਾ ਲੈਣ ਆਏ ਵੀ ਖਰਵਾ ਮਰ ਗਿਆ ਕਿ ਰਹਿ ਗਿਆ, ਉਹ ਐਂ ਦੇਖਣ ਆਏ ਆ। ਇਹ ਗੱਲ ਕਾਕਾ ਸਿੰਘ ਬੋਲਦਾ ਹੈ। ਤੇ ਜੇ ਡੱਲੇਵਾਲ ਸਾਹਿਬ ਐਂ ਤਾਂ ਨਹੀਂ ਉਹ ਬੋਲ ਨਹੀਂ ਸਕਦੇ, ਉਹ ਦੂਰੋਂ ਹੀ ਹੱਥ ਖੜਾ ਕਰਦੇ ਆ, ਉਹ ਬੈਠ ਕੇ ਕਹਿ ਵੀ ਸਕਦੇ ਸੀ ਵੀ ਆਹ ਸਥਿਤੀ ਆ ਹੈਗਾ, ਤੁਸੀਂ ਕੀ ਸੋਚਦੇ ਹੋ, ਜਾਂਦੀ ਰਵੱਈਆ ਕੀ ਹੈ, ਸਵਾਲ ਤਾਂ ਰਵੱਈਏ ਦਾ। ਹੁਣ ਸਰਕਾਰ ਦੇਖੋ, ਜੇ ਤਾਂ ਹੋਵੇ ਕੋਈ ਮਾੜੀ ਮੋਟੀ ਲੋਕ ਪੱਖੀ, ਮਾੜਾ ਮੋਟਾ ਵੀ ਤੰਤ ਹੋਵੇ, ਉਹ ਤਾਂ ਜੇ ਕਿਸਾਨ ਆਗੂ ਕੋਈ ਮਰਦਾ ਉਹਨੂੰ ਮਾੜਾ ਮੋਟਾ ਤਾਂ ਉਹਦਾ ਮਨ ਪਸੀਜਿਆ ਜਾਵੇ, ਉਹ ਤਾਂ ਕਹਿੰਦੇ ਭਾਵੇਂ ਸਾਰੇ ਮਰ ਜਾਓ। ਜੇ ਇਦੋਂ ਥੱਲੇ ਬੰਦੇ ਕਿਹੜੀ ਜਥੇਬੰਦੀ ਆ ਸਕਦੇ, ਉਹ ਕਹਿੰਦੇ ਵੀ ਖਾਲੀ ਹੱਥ ਵੀ ਜਾ ਵੜਾਂਗੇ ਤੇ 100 ਬੰਦਾ ਜਾਵਾਂਗੇ, 100 ਬੰਦਾ ਦਿੱਲੀ ਨੂੰ ਜਾ ਕੇ ਚੱਕ ਲਿਆਊ।
ਕਹਿੰਦੇ ਇੱਕ ਹੈਂਕੜ ਦੇ ਵਿੱਚ ਵੀ ਨੇ ਵੀ ਜੇ ਕਿਤੇ ਅਸੀਂ ਇੱਥੇ ਆ ਗਏ, ਆ ਕੇ ਅਸੀਂ ਸਮਰਥਨ ਦੇਤਾ, ਕਿਤੇ ਅਸੀਂ ਨਾ ਛੋਟੇ ਹੋ ਜਾਈਏ, ਜਾਂ ਜੇ ਕਿਤੇ ਇਹ ਜਿੱਤ ਗਿਆ ਤਾਂ ਜਿਹੜਾ ਵਰਗ ਪਹਿਲਾਂ ਬੈਠਾ ਸੀ, ਜਿਹਨੇ ਜਥੇਬੰਦੀਆਂ ਬੈਠੀਆਂ ਉਹਨਾਂ ਵੱਡੀਆਂ ਹੋ ਜਾਣ। ਕਹਿੰਦੇ ਇੱਕ ਹੈਂਕੜ ਵੀ ਹੈਗੀ ਆ, ਤਾਂ ਨਹੀਂ ਆ ਰਹੇ।
ਵੀ ਇਹ ਤਾਂ ਉਹੀ ਜੀ ਗੱਲ ਹੈ ਜਿਵੇਂ ਟੌਹੜੀ ਵਰਗੇ ਬਾਦਲ ਦਾ ਪਤਾ ਲੈਣ ਗਏ ਸੀ, ਬਾਦਲ ਕਹਿੰਦਾ ਵੀ ਮੇਰਾ ਪਤਾ ਲੈਣ ਆਏ ਵੀ ਖਰਵਾ ਮਰ ਗਿਆ ਕਿ ਰਹਿ ਗਿਆ, ਉਹ ਐਂ ਦੇਖਣ ਆਏ ਆ। ਇਹ ਗੱਲ ਕਾਕਾ ਸਿੰਘ ਬੋਲਦਾ ਹੈ। ਤੇ ਜੇ ਡੱਲੇਵਾਲ ਸਾਹਿਬ ਐਂ ਤਾਂ ਨਹੀਂ ਉਹ ਬੋਲ ਨਹੀਂ ਸਕਦੇ, ਉਹ ਦੂਰੋਂ ਹੀ ਹੱਥ ਖੜਾ ਕਰਦੇ ਆ, ਉਹ ਬੈਠ ਕੇ ਕਹਿ ਵੀ ਸਕਦੇ ਸੀ ਵੀ ਆਹ ਸਥਿਤੀ ਆ ਹੈਗਾ, ਤੁਸੀਂ ਕੀ ਸੋਚਦੇ ਹੋ, ਜਾਂਦੀ ਰਵੱਈਆ ਕੀ ਹੈ, ਸਵਾਲ ਤਾਂ ਰਵੱਈਏ ਦਾ। ਹੁਣ ਸਰਕਾਰ ਦੇਖੋ, ਜੇ ਤਾਂ ਹੋਵੇ ਕੋਈ ਮਾੜੀ ਮੋਟੀ ਲੋਕ ਪੱਖੀ, ਮਾੜਾ ਮੋਟਾ ਵੀ ਤੰਤ ਹੋਵੇ, ਉਹ ਤਾਂ ਜੇ ਕਿਸਾਨ ਆਗੂ ਕੋਈ ਮਰਦਾ ਉਹਨੂੰ ਮਾੜਾ ਮੋਟਾ ਤਾਂ ਉਹਦਾ ਮਨ ਪਸੀਜਿਆ ਜਾਵੇ, ਉਹ ਤਾਂ ਕਹਿੰਦੇ ਭਾਵੇਂ ਸਾਰੇ ਮਰ ਜਾਓ। ਜੇ ਇਦੋਂ ਥੱਲੇ ਬੰਦੇ ਕਿਹੜੀ ਜਥੇਬੰਦੀ ਆ ਸਕਦੇ, ਉਹ ਕਹਿੰਦੇ ਵੀ ਖਾਲੀ ਹੱਥ ਵੀ ਜਾ ਵੜਾਂਗੇ ਤੇ 100 ਬੰਦਾ ਜਾਵਾਂਗੇ, 100 ਬੰਦਾ ਦਿੱਲੀ ਨੂੰ ਜਾ ਕੇ ਚੱਕ ਲਿਆਊ।
ਵਾਰ-ਵਾਰ ਇਹ ਗੱਲ ਉੱਠ ਰਹੀ ਹੈ ਜੀ ਕਿ ਉੱਥੇ ਮੋਰਚਾ ਚੱਲ ਰਿਹਾ ਹੈ ਤੇ ਜਿਹੜੀਆਂ ਬਾਕੀ ਕਿਸਾਨ ਜਥੇਬੰਦੀਆਂ ਡੱਲੇਵਾਲ ਦਾ ਸਾਥ ਨਹੀਂ ਦੇ ਰਹੀਆਂ, ਉਹ ਮਰਨ ਵਰਤੇ ਨੇ, ਆਗੂ ਦੀ ਜਾਨ ਵੀ ਕਦੋਂ ਜਾ ਸਕਦੀ ਹੈ, ਪਰ ਇਹ ਹਜੇ ਆਪਦੇ ਘਰਾਂ 'ਚ ਬੈਠੀਆਂ, ਕੰਬਲਾਂ 'ਚ ਬੈਠੀਆਂ, ਰਜਾਈਆਂ 'ਚ ਬੈਠੀਆਂ।
ਦੇਖੋ, ਜਿਹੜਾ ਕੋਈ ਕੰਬਲਾਂ ਰਜਾਈਆਂ 'ਚ ਕਹਿਣਾ ਤਾਂ ਕਿਸੇ ਦਾ ਮੂੰਹ ਨਹੀਂ ਫੜਿਆ ਜਾਂਦਾ, ਕੋਈ ਕੁਛ ਹੀ ਕਹੇ। ਸਾਰੀਆਂ ਜਥੇਬੰਦੀਆਂ ਆਪਦੇ ਆਪਦੇ ਹਿਸਾਬ ਨਾਲ ਸੰਘਰਸ਼ ਦੇ ਮੈਦਾਨ 'ਚ ਹੈ। ਦੇਖੋ, ਜਿੱਥੋਂ ਤੱਕ ਬਾਰਡਰਾਂ ਤੇ ਜਾਣ ਦੀ ਗੱਲ ਹੈ, ਉਹਦਾ ਸਵਾਲ ਹੈ ਕਿ ਜਿੱਥੇ ਵੱਡਾ ਹਮਲਾ ਸਰਕਾਰ ਨੇ ਵਿੱਢਤਾ, ਦਿੱਲੀ ਮੋਰਚਾ ਸੀ ਸਾਰਿਆਂ ਨੇ ਸਾਂਝਾ ਜਿੱਤ ਕੇ ਲਿਆਂਦਾ, ਉਸ ਤੋਂ ਬਾਅਦ ਰਹਿੰਦੀਆਂ ਮੰਗਾਂ ਤੇ ਉਹਨਾਂ ਨੇ ਲਿਖਤੀ ਵੀ ਦਿੱਤਾ ਸੀ ਤੇ ਪੂਰੀਆਂ ਕਰਾਂਗੇ। ਇਹ ਜਿਹੜਾ ਮੋਰਚਾ ਲੱਗਿਆ ਰਹਿੰਦੀਆਂ ਮੰਗਾਂ ਤੇ ਲੱਗਿਆ ਕਿ ਸਵਾਮੀਨਾਥਨ ਦੀ ਰਿਪੋਰਟ ਮੁਤਾਬਕ ਇਹਦਾ ਗਰੰਟੀ ਕਾਨੂੰਨ ਬਣੇ ਫਸਲਾਂ ਦਾ, ਪਰ ਸੈਂਟਰ ਨੇ ਕੀ ਕਰਤਾ, ਉਹੀ ਕਾਲੇ ਕਾਨੂੰਨ ਲਾਗੂ ਕਰਨ ਵਾਸਤੇ ਜੰਦੀ ਸਾਰੀਆਂ ਸਟੇਟਾਂ ਨੂੰ ਖਰੜਾ ਦਿੱਤਾ। ਉਹ 'ਚ 15 ਦਿਨਾਂ 'ਚ ਕਿਹਾ ਵੀ ਸਾਨੂੰ ਸੁਝਾਅ ਵਗੈਰਾ ਦਿਓ ਤੇ ਨਹੀਂ ਅਸੀਂ ਉਹਦਾ ਆਰਡੀਨੈਂਸ ਚੱਕ ਕੇ ਪਾਸ ਕਰ ਦੇਣਾ। ਜਿਹਦਾ ਵੱਲ ਜਿੱਥੇ ਭਾਰਤੀ ਜਨਤਾ ਪਾਰਟੀ ਤੋਂ ਮੌਜ ਨਾਲ ਲਾਗੂ ਕਰਾ ਲੈਣਗੇ, ਜਿੱਥੇ ਵਿਰੋਧੀ ਸਰਕਾਰਾਂ ਬੈਠੀਆਂ ਉੱਥੇ ਕੋਈ ਦਿੱਕਤ ਹੋ ਸਕਦੀ ਹੈ। ਹੁਣ ਵਿਰੋਧੀ ਸਰਕਾਰਾਂ ਨੂੰ ਜੇ ਪੰਜਾਬ ਸਰਕਾਰ ਨੂੰ ਕਹਿੰਦੇ ਵਿਰੋਧੀ ਸਰਕਾਰ ਹੈ, ਇਹਨਾਂ ਨੂੰ 25 ਦਾ ਖਰੜਾ ਮਿਲਿਆ, ਇਹਨਾਂ ਨੇ ਹਜੇ ਤੱਕ ਜਨਤਕ ਹੀ ਨਹੀਂ ਕੀਤਾ, ਉਹਦਾ ਵਿਚਾਰਿਆ ਨਹੀਂ ਕੀ ਹੈ। ਇਹਦਾ ਮਤਲਬ ਸਾਨੂੰ ਨਹੀਂ ਪਤਾ ਅੰਦਰ ਖਾਤੇ ਖਹਿ ਕਹਤਾ ਹੋਵੇ। ਹੁਣ ਜਿਹੜੀ ਗੱਲ ਹੈ ਮਤਲਬ ਕਾਨੂੰਨੀ ਉਸ ਨੂੰ ਖਰੀਦ ਦੀ ਗਰੰਟੀ ਲੈਣ ਨੂੰ, ਉਹ ਤੋਂ ਟੱਪ ਗਈ ਗੱਲ, ਉਦੋਂ ਵੱਡੀ ਮੰਗ ਆ ਗਈ। ਉਦੋਂ ਵੱਡੀ ਮੰਗ ਕੋਈ ਜਥੇਬੰਦੀ ਕੱਲੀ ਲੜ ਕੇ ਲੜਾ ਲੇ, ਕਿਸੇ ਦੀ ਹਾਲਤ ਨਹੀਂ। 5-10 ਜਥੇਬੰਦੀਆਂ ਇਕੱਠੀਆਂ ਹੋ ਜਾਣ, ਇੱਕ ਸਟੇਟ ਇਕੱਠੀ ਹੋ ਜਾਏ, ਨਹੀਂ ਹਾਲਤ। ਇਸ ਕਰਕੇ ਲੋੜ ਇਹ ਬਣਦੀ ਆ ਕਿ ਪੂਰੀਆਂ ਭਾਰਤ ਦੀਆਂ ਜਥੇਬੰਦੀਆਂ ਅੱਡੋ ਅੱਡੀ ਸਾਰੀਆਂ ਸਟੇਟਾਂ ਦੀਆਂ ਇਸ ਖਰੜੇ ਨੂੰ ਜਿਵੇਂ ਕਾਲੇ ਕਾਨੂੰਨ ਵਾਪਸ ਕਰਾਏ ਐ, ਕਾਲੇ ਕਾਨੂੰਨ ਵਾਪਸ ਕਰਾਏ ਐ, ਉਸੇ ਰੂਪ ਦੇ ਵਿੱਚ ਪੂਰਾ ਭਾਰਤ ਪੱਧਰ ਦਾ ਸਾਰੀਆਂ ਜਥੇਬੰਦੀਆਂ ਸਿਰ ਜੋੜਨ, ਉਹਦੇ ਚੋਂ ਇਹਦਾ ਅੱਡੋ ਅੱਡੀ ਸਟੇਟਾਂ ਦੇ ਖਿਲਾਫ ਦਬਾਅ ਪਾ ਕੇ ਜਿਹੜਾ ਸੈਂਟਰ ਦਾ ਉਹ ਲਿਆਂਦਾ ਹੋਇਆ ਖਰੜਾ ਨੂੰ ਵਾਪਸ ਕਰਾਉਣ, ਇਹ ਲੋੜ ਬਣ ਗਈ। ਤੁਹਾਡੇ ਮਾਧਿਅਮ ਰਾਹੀਂ ਜਿਹੜੇ ਸਾਥੀ ਉੱਥੇ ਬੈਠੇ ਐ, ਲੜ ਰਹੇ ਐ, ਉਹ ਮੰਗਾਂ ਸਾਡੀਆਂ ਕੋਈ ਟਕਰਾਵੀਆਂ ਨਹੀਂ, ਉਹ ਮੰਗਾਂ ਉਦੋਂ ਪਹਿਲਾਂ ਵਾਜਬ ਬਣਦੀਆਂ ਸੀ ਜੇ ਕਹਿਣਾ ਹੋਵੇ ਲੜਾਈ ਉਹਨਾਂ ਤੇ। ਹੁਣ ਲੜਾਈ ਉਦੋਂ ਵੱਡੀ ਆ ਗਈ, ਜੇ ਵੱਡੀ ਲੜਾਈ ਹੋ ਗਈ ਤਾਂ ਫਿਰ ਵੱਡੇ ਇਕੱਠ ਦੀ ਲੋੜ ਹੈ। ਇਹੀ ਗੱਲ ਰਕੇਸ਼ ਟਿਕੈਤ ਵੀ ਉਹਨਾਂ ਨੂੰ ਕਹਿ ਕੇ ਆਏ ਵੀ ਠੀਕ ਹੈ, ਕਿਸੇ ਨੇ ਮਰਨ ਵਰਤ ਤੇ ਬਹਿਣਾ ਹੈ, ਕਿਸੇ ਨੇ ਉਧਰ ਨੂੰ ਜਥੇ ਭੇਜਣੇ ਹੈ। ਹੁਣ ਸਰਕਾਰ ਦੇਖੋ ਜੇ ਤਾਂ ਹੋਵੇ ਕੋਈ ਮਾੜੀ ਮੋਟੀ ਲੋਕ ਪੱਖੀ ਮਾੜਾ ਮੋਟਾ ਵੀ ਤੰਤ ਹੋਵੇ, ਉਹ ਤਾਂ ਜੇ ਕਿਸਾਨ ਆਗੂ ਕੋਈ ਮਰਦਾ ਉਹਨੂੰ ਮਾੜਾ ਮੋਟਾ ਤਾਂ ਉਹਦਾ ਮਨ ਪਸੀਜਾ ਜਾਵੇ, ਉਹ ਤਾਂ ਕਹਿੰਦੇ ਭਾਵੇਂ ਸਾਰੇ ਮਰ ਜਾਓ। ਜੇ ਇਦੋਂ ਥੱਲੇ ਬੰਦੇ ਕਿਹੜੀ ਜਥੇਬੰਦੀ ਆ ਸਕਦੇ, ਉਹ ਕਹਿੰਦੇ ਵੀ ਖਾਲੀ ਹੱਥ ਵੀ ਜਾ ਵੜਾਂਗੇ ਤੇ 100 ਬੰਦਾ ਜਾਵਾਂਗੇ, 100 ਬੰਦਾ ਦਿੱਲੀ ਨੂੰ ਜਾ ਕੇ ਚੱਕ ਲਿਆਊ, ਕਿਹੜੀ ਕਾਨੂੰਨ ਦੀ ਉਹਨਾਂ ਵਾਸਤੇ ਇਹੀ ਜਿਹੀ ਸਥਿਤੀ ਪੈਦਾ ਕਰ ਦੂ। ਉਹ 100 ਨੂੰ ਕਹਾਣੀ ਲੰਘਣ ਦਿੰਦੇ, ਗੋਲੇ ਭਰਾਉਂਦੇ ਆ। ਜੇ ਕੋਈ ਸਰਕਾਰ ਐਡੇ ਵੱਡੇ ਜ਼ਬਰ ਤੇ ਆਈ ਹੈ, ਉਹ ਤੋਂ ਉੱਥੇ ਖੜ ਕੇ ਮੰਗ ਕਰੀ ਜਾਓ, ਕੱਲੀ ਕੋਈ ਜਥੇਬੰਦੀ ਮੰਗ ਕਰੀ ਜਾਓ, ਇਹ ਗੱਲ ਨਹੀਂ ਲੋਟ ਆਉਣੀ। ਇਸ ਕਰਕੇ ਤੁਹਾਡੇ ਮਾਧਿਅਮ ਮੈਂ ਫੇਰ ਅਪੀਲ ਕਰਦਾ ਉਹਨਾਂ ਨੂੰ, ਸਾਥੀਆਂ ਨੂੰ, ਕਿ ਸਾਨੂੰ ਮੁੜ ਸੋਚਣ ਦੀ ਲੋੜ ਆ ਗਈ ਸਾਰਿਆਂ ਨੂੰ ਹੀ। ਤੇ ਇਧਰੋਂ ਸੰਯੁਕਤ ਮੋਰਚੇ ਨੇ ਤੁਰਤ ਸਿਰ ਜੋੜਿਆ, 23 ਤਰੀਕ ਦਾ ਸੱਦਾ ਦਿੱਤਾ ਹੋਇਆ ਕਿ ਪੂਰੇ ਭਾਰਤ 'ਚ ਜ਼ਿਲ੍ਹਾ ਹੈੱਡਕੁਆਟਰਾਂ ਤੇ ਇਹ ਖਰੜੇ ਨੂੰ ਵਾਪਸ ਕਰਾਉਣ ਦੇ ਲਈ ਤੇ ਰਹਿੰਦੀਆਂ ਮੰਗਾਂ ਮਨਾਉਣ ਦੇ ਲਈ ਉਹ ਸੱਦਾ ਦਿੱਤਾ ਹੈ। ਉਹਦੇ ਨਾਲ ਹੀ ਜਿਹੜੇ ਸਾਥੀ ਰੇਲ ਰੋਕ ਰਹੇ 18 ਨੂੰ, ਉਹਦੇ ਨਾਲ ਤਾਲਮੇਲ ਬਹਾਉਂਦਿਆਂ ਹੋਇਆਂ ਅਸੀਂ ਅੱਜ ਇੱਥੇ ਐਲਾਨ ਕੀਤਾ ਹੈ ਕਿ ਉਸ ਦਿਨ ਪਿੰਡਾਂ ਦੇ ਵਿੱਚ ਵੱਡੀ ਗਿਣਤੀ 'ਚ ਮੋਟਰਸਾਈਕਲ ਕੱਢ ਕੇ ਉਹ ਝੰਡਾ ਮਾਰਚ ਕੀਤਾ ਜਾਊ ਕਿ ਆ ਰਹਿੰਦੀਆਂ ਮੰਗਾਂ ਨੂੰ, ਉਹ ਵੱਡੀਆਂ ਮੰਗਾਂ ਵੀ ਸਾਡੇ ਸਿਰ ਪਾਤੀਆਂ, ਉਵੇਂ ਜੋ ਆਓ ਇਕੱਲੇ ਕਿਸਾਨਾਂ ਮਜ਼ਦੂਰਾਂ ਦਾ ਮਸਲਾ ਨਹੀਂ ਰਿਹਾ, ਕਿਉਂਕਿ ਜੇ ਉਹ ਲਾਗੂ ਕਰ ਦੇਣੇ ਆ, ਇਹਦਾ ਤਾਂ ਮੰਡੀਆਂ ਖਤਮ ਹੋ ਗਈਆਂ। ਮੰਡੀਆਂ ਵਾਲੇ ਜਿਹੜੇ ਧਾਨਕੇ ਐ, ਪੱਲੇਦਾਰ ਐ, ਉਹਦੇ 'ਚ ਤੋਲੇ ਐ, ਇਹਦਾ ਮਤਲਬ ਉਹਨਾਂ ਦਾ ਬੋਰੀਆ ਬਿਸਤਰਾ ਗੋਲ। ਜਿਹੜੇ ਟਰੱਕਾਂ ਵਾਲੇ ਮਾਲ ਚੱਕ ਕੇ ਲਿਜਾਂਦੇ, ਉਹਨਾਂ ਦਾ ਬੋਰੀਆ ਬਿਸਤਰਾ ਗੋਲ। ਜਿਹੜੇ ਆੜ੍ਹਤੀਏ ਐ, ਸਾਡਾ ਉਹਦੇ ਨਾਲ ਮਤਭੇਦ ਵੀ ਰਹਿੰਦੇ ਐ। ਦਿੱਲੀ ਕੋਲ 'ਚ ਵੀ ਆਏ, ਉਹ ਕਹਿੰਦੇ ਵੀ ਇਹਦਾ ਵੀ ਕੰਮ ਖਤਮ ਹੈ, ਕਮਿਸ਼ਨ ਏਜੰਟ ਤਾਂ ਰੱਖਣਾ ਹੀ ਨਹੀਂ। ਜੇ ਉਹ ਕਹਿੰਦੇ ਅਸੀਂ ਖੇਤ 'ਚੋਂ ਹੀ ਚੱਕ ਲਾਂਗੇ, ਅਸੀਂ ਉਹਨੂੰ ਮੰਡੀ ਮੰਨ ਲਾਂਗੇ, ਤੁਸੀਂ 10 ਜਾਣੇ ਬੰਦੇ ਗਰੁੱਪ ਬਣਾ ਲਓ ਕਿਸਾਨਾਂ ਦੇ, ਤੁਸੀਂ ਆਪਦੇ ਸਟੋਰ 'ਚ ਮਾਲ ਪਿਆ, ਸਾਨੂੰ ਕਹੋ, ਅਸੀਂ ਉੱਥੇ ਸਿੱਧੇ ਚੱਕ ਲਾਂਗੇ। ਇਹਦੇ 'ਚ ਤਾਂ ਕੁਛ ਹੀ ਨਹੀਂ ਰਿਹਾ। ਉਹ 'ਚ ਮਾਰਕੀਟ ਫੀਸ ਦਾ ਕੀ ਬਣੂ, ਦੇ ਜਿਹੜਾ ਵਿਕਾਸ ਫੰਡ ਲੱਗਿਆ ਉਹਦਾ ਕੀ ਬਣੂਗਾ? ਜਾਣੀ ਉਹ ਸਾਰਾ ਕੁਝ ਮਾਂਜਣ ਤੇ ਆ ਗਏ। ਇਸ ਕਰਕੇ ਲੜਾਈ ਕਿਸੇ ਇਕੱਲੇ ਤਬਕੇ ਦੀ ਨਹੀਂ, ਕਿਸੇ ਇਕੱਲੀ ਜਥੇਬੰਦੀ ਦੀ ਨਹੀਂ, ਪੂਰੀ ਸਮੁੱਚੀ ਲੜਾਈ ਹੈ। ਤੇ ਜੇ ਉਹਨਾਂ ਨੇ ਕਹਿ ਤਾ ਜਿਹੜਾ MSP ਦੇ ਨਾਲ ਵੀ ਜਿਹੜੀ ਮਤਲਬ ਕਿਸਾਨਾਂ ਮਜ਼ਦੂਰਾਂ ਨੂੰ ਦੇਣੀ ਹੈ, ਪੀਡੀ ਕਹਿ ਦਿੰਦੇ ਆ ਉਹ, ਜਿਹੜਾ ਮਤਲਬ ਸਸਤਾ ਅਨਾਜ ਦੇਣਾ ਹੈ, ਇਹਨਾਂ ਨੇ ਤਾਂ ਉਹ ਵੀ ਮਾਂਜਤੀ। ਉਹ ਕਹਿੰਦੇ ਲੋੜ ਹੀ ਨਹੀਂ ਸਾਨੂੰ ਖਰੀਦਣ ਦੀ, ਪ੍ਰਾਈਵੇਟ ਪਲੇਅਰ ਖਰੀਦਣਗੇ, ਅਸੀਂ ਉਹਨਾਂ ਨੂੰ ਨਗਦ ਪੈਸੇ ਦੇ ਦਿਆਂਗੇ, ਉਹ ਆਪਦੀ ਪੂਰੀ ਵਧੀਆ ਲੈਣ। ਇਹਦਾ ਵਾਲੇ ਜਿਹੜੀ ਉਹ ਸਸਤੀ ਦਿੰਦੇ ਸੀ, ਹੁਣ ਉਹ ਸ਼ਾਇਦ ਉਹਨਾਂ ਨੂੰ ਉਨੇ ਪੈਸੇ ਦੀ ਅੱਧਾ ਕਿਲੋ ਮਿਲੂ ਮਾਰਕੀਟ 'ਚ। ਇਹਦੇ ਨਾਲ ਉਹਨਾਂ ਦਾ ਕੀ ਬਣੂ, ਮਜ਼ਦੂਰਾਂ ਦਾ ਕੀ ਬਣੂ? ਜਨਦੀ ਸਾਰਿਆਂ ਵਾਸਤੇ ਇਹੋ ਜਿਹੀ ਹਾਲਤ ਪੈਦਾ ਕਰਤੀ ਕਿ ਜਾਂ ਖੇਡ ਦੇ ਕਪੇੜ ਦੇ। ਇਹ ਚੋਣ ਸਾਰਿਆਂ ਵਾਸਤੇ ਬਣਾਤੀ, ਸਾਰੀਆਂ ਜਥੇਬੰਦੀਆਂ ਬਣਾਤੀ, ਸਾਰਿਆਂ ਤਬਕਿਆਂ ਵਾਸਤੇ ਬਣਾਤੀ।
ਹਾਲਾਂਕਿ ਤੁਸੀਂ ਕਹਿੰਦੇ ਹੋ ਕਿ ਐਸਕੇਐਮ ਹੁਣ ਮੈਦਾਨ ਦੇ ਵਿੱਚ ਆ, ਅਸੀਂ ਸਮਰਥਨ ਜਿਹੜਾ ਕਰ ਰਹੇ ਹਾਂ, ਪਰ ਉਹ ਕਹਿੰਦੇ ਨੇ ਕਿ ਗੱਡਾ ਹੁਣ ਅੜਿਆ ਖੜਾ। ਕਹਿੰਦੇ ਜਦੋਂ ਗੱਡਾ ਅੜਿਆ ਖੜਾ ਹੋਵੇ ਤਾਂ ਉਦੋਂ ਜੇਕਰ ਜੱਟ ਦੇ ਚਾਰ ਪੁੱਤ ਹੋਣ ਤਾਂ ਉਹਨਾਂ ਨੂੰ ਕਹਿਣ ਦੀ ਲੋੜ ਨਹੀਂ ਹੁੰਦੀ। ਹੁਣ ਕਹਿੰਦੇ ਲੀਡਰਾਂ ਦੇ ਸਿਰ ਤੇ ਆ, ਗੱਡੇ ਨੂੰ ਆਈਂ ਰੱਖਣਾ ਕਿ ਗੱਡੇ ਨੂੰ ਧੱਕਾ ਲਾ ਕੇ ਅੱਗੇ ਕੱਢਣਾ।
ਗੱਡਾ ਫਸਿਆ ਕਿਹੜੀ ਗੱਲ ਤੇ? ਹੁਣ ਤਾਂ ਉਦੋਂ ਵੱਡੇ ਚੀਲੇ 'ਚ ਫਸਾਤਾ ਉਹਨਾਂ ਨੇ। ਇੱਕ ਗੱਡਾ ਫਸਿਆ ਵੀ ਅਸੀਂ ਗਰੰਟੀ ਕਾਨੂੰਨ ਲੈਣਾ, ਉਹ ਇੱਕ ਤੇ ਹੱਥ ਮਾਰਦੇ, ਕਹਿੰਦੇ ਕਿਹੜਾ ਗਰੰਟੀ ਕਾਨੂੰਨ, ਪਰੇ ਹੋ ਜਾਓ, ਅਸੀਂ ਤੁਹਾਡੀ MSP ਮਿਲ ਜੇ, ਅਸੀਂ ਤੁਹਾਨੂੰ ਖੋਹਣ ਦਾ ਫੈਸਲਾ ਕਰ ਲਿਆ। ਹੁਣ ਗੱਡਾ ਕਿਹੜਾ ਕੱਢੀਏ? ਦੋਨੇ ਹੀ ਗੱਡੇ ਰਹਿੰਦੀਆਂ ਮੰਗਾਂ ਵਾਲੇ, ਨਵੇਂ ਖਾਡੇ ਨੂੰ ਵਾਪਸ ਕਰਾਉਣ ਵਾਲੇ, ਪੂਰੇ ਭਾਰਤ ਦੀਆਂ ਸਾਰੀਆਂ ਜਥੇਬੰਦੀਆਂ ਨੂੰ, ਮੈਂ ਤਾਂ ਉਦੋਂ ਕਹਿੰਦਾ ਸਾਰੇ ਤਬਕਿਆਂ ਨੂੰ ਇਹ ਤੇ ਸਿਰ ਜੋੜ ਕੇ ਗਾਹਾਂ ਵਾਲੇ ਐਕਸ਼ਨ ਦੇਣੇ ਪੈਣਗੇ।
ਅੱਛਾ, ਇੱਕ ਗੱਲ ਹੈ ਪ੍ਰਧਾਨ ਜੀ, ਉਹ ਇੱਕ ਗੱਲ ਤੁਸੀਂ ਕਹਿ ਰਹੇ ਹੋ ਕਿ ਵੱਡੀਆਂ ਗੱਲਾਂ ਆ ਗਈਆਂ, ਨਵੇਂ ਖਰੜੇ ਆ ਗਏ, ਦੁਬਾਰਾ ਕਾਨੂੰਨ ਲਾਗੂ ਕਰਨ ਦੀਆਂ ਗੱਲਾਂ ਆ ਗਈਆਂ, ਪਰ ਉਹ ਕਹਿੰਦੇ ਜਦੋਂ ਸਵਾਮੀਨਾਥਨ ਦੀ ਰਿਪੋਰਟ ਲਾਗੂ ਹੋ ਗਈ, ਸਾਰੀਆਂ ਫਸਲਾਂ ਤੇ MSP ਮਿਲ ਗਿਆ, ਤਾਂ ਇਹ ਗੱਲਾਂ ਸਾਰੀਆਂ ਆਪੇ ਹੀ ਖਤਮ ਹੋ ਜਾਣਗੀਆਂ, ਅਸੀਂ ਉਹ ਗੱਲਾਂ ਤੇ ਖੜੇ ਆਂ। ਤੁਸੀਂ ਛੋਟੀਆਂ-ਛੋਟੀਆਂ ਮੰਗਾਂ ਤੇ ਘੋਲ ਲੜੀ ਜਾਂਦੇ ਹੋ, ਵੱਡੀਆਂ ਮੰਗਾਂ ਖਨੌਰੀ ਬਾਰਡਰ ਤੇ, ਸ਼ੰਭੂ ਬਾਰਡਰ ਤੇ ਬੈਠੀਆਂ, ਉੱਥੇ ਆਓ।
ਦੇਖੋ, ਜਿਹੜੀ MSP ਦੀ ਕਾਨੂੰਨੀ ਗਰੰਟੀ ਕਾਹਦੀ ਮਿਲੂਗੀ ਉਹ ਜੇ ਸਰਕਾਰੀ ਮੰਡੀ ਹੈ? ਜੇ ਕਿਤੇ ਸਰਕਾਰੀ ਤੌਰ ਤੇ ਕੋਈ ਏਜੰਸੀ ਹੈ ਉਹਨੂੰ ਖਰੀਦਦੀ ਹੈ, ਉਹਨਾਂ ਨੇ ਜਿਹੜੀ FCI ਤੋਂ ਪਹਿਲਾਂ ਹੀ ਕੱਢਤੀ ਮੰਡੀਆਂ ਚੋਂ ਬਾਹਰ। ਐਤਕੀਂ ਝੋਨੇ 'ਚ ਕੀ ਕੀਤਾ? 2 ਮਹੀਨੇ ਲੜਾਈ ਲੜਨ ਤੋਂ ਬਾਅਦ ਵੀ ਸਾਰਾ ਝੋਨਾ ਸਰਕਾਰੀ ਰੇਟ ਤੇ ਨਹੀਂ ਵਿਕਿਆ, ਲੁੱਟਿਆ ਗਿਆ। ਜਾਂਦੇ ਉਹਨੇ ਕਹਿਤਾ ਵੀ ਮਤਲਬ ਅਸੀਂ ਨਹੀਂ ਇਹ ਖਰੀਦਣਾ, ਅਸੀਂ ਲੜਾਈ ਲੜ ਰਹੇ ਹਾਂ ਪੂਰੀਆਂ ਫਸਲਾਂ ਤੇ ਲੈਣ ਦੀ। ਉਹ ਕਹਿੰਦੇ ਜਿਹਨੇ ਪਹਿਲਾਂ ਖਰੀਦਿਆ ਉਹਦਾ ਝੋਨੇ 'ਚ ਉਹਨਾਂ ਨੇ ਰੰਗ ਦਿਖਾਤਾ। ਇਹਦੇ ਨਾਲ ਹੀ 25 ਨੂੰ ਦੂਜਾ ਉਹਨਾਂ ਨੇ ਖਰੜਾ ਭੇਜਤਾ ਸਟੇਟਾਂ ਨੂੰ।
ਫਿਰ MSP ਤਾਂ ਤਾਂ ਹੀ ਖਰੀਦੀ ਜਾਊ ਨਾ ਜੇ ਕੋਈ ਸਰਕਾਰੀ ਮੰਡੀ ਹੋਊ। ਸਰਕਾਰੀ ਮੰਡੀ ਨੂੰ ਹੁਣ ਇਹ ਕਹਿ ਕੇ ਬੰਦ ਕਰਤਾ ਵੀ ਇਹ ਕਿਉਂਕਿ ਸਰਕਾਰ ਖਰੀਦਦੀ ਸੀ, ਇਹਦਾ ਇੱਕ ਅਧਿਕਾਰ ਬਣ ਗਿਆ, ਅਸੀਂ ਇਹ ਇੱਕ ਅਧਿਕਾਰ ਖਤਮ ਕਰਨ ਜਾ ਰਹੇ ਹਾਂ, ਜਿਹਦੇ ਨਾਲ ਸਰਕਾਰੀ ਖਰੀਦ ਬੰਦ ਕਰਨ ਜਾ ਰਹੇ ਹਾਂ। ਫਿਰ ਲੜਾਈ ਕਿਹੜੀ ਹੋ ਗਈ? ਪਹਿਲਾਂ ਲੜਾਈ ਹੋ ਗਈ ਕਿ ਇਹ ਸਰਕਾਰੀ ਖਰੀਦ ਰਹੂਗੀ, ਫਿਰ ਉਦੋਂ ਗਾਹਾਂ ਸਵਾਲ ਹੈ ਵੀ ਇਹਨੂੰ MSP ਦੀ ਵੀ ਭਾਈ ਜਿਹੜੀ ਗਰੰਟੀ ਕਾਨੂੰਨ ਬਣਦਾ ਉਹ ਤੇ ਚੱਕੀ ਜਾਵੇ। MSP ਤਾਂ ਸਾਰੀਆਂ ਫਸਲਾਂ ਦੇ ਦਿੱਤੀ ਹੈ, ਮੱਕੀ ਦਾ ਹਾਲ ਕੀ ਹੈ, ਦੂਜੀਆਂ ਫਸਲਾਂ ਦਾ ਹਾਲ ਕੀ ਹੈ, ਕਪਾਹ ਨਰਮੇ ਦਾ ਹਾਲ ਕੀ ਹੈ। ਇਹ ਵੀ ਲੜ ਕੇ ਬਕਾਇਆ ਜਿੰਨਾ ਕੁ ਬਕਾਇਆ, ਇਹਨੂੰ ਗਾਹਾਂ ਨੂੰ ਭੋਗ ਪਾਉਣ ਦਾ ਫੈਸਲਾ ਹੋ ਗਿਆ। ਅਸੀਂ ਪਹਿਲਾਂ ਸਰਕਾਰੀ ਮੰਡੀਆਂ ਬਚਾ ਲਈਏ, ਫਿਰ ਉਹਦਾ ਗਰੰਟੀ ਕਾਨੂੰਨ ਵਾਲੀ ਗੱਲ ਵੀ ਗਾਹਾਂ ਵਧਾ ਲਾਂਗੇ। ਜੇ ਸਰਕਾਰੀ ਮੰਡੀਆਂ ਨਹੀਂ ਰਹਿੰਦੀਆਂ ਫਿਰ ਸਾਨੂੰ MSP ਦਾ ਉਹਦਾ ਕਿਹਨੇ ਕਾਨੂੰਨ ਦੇਣਾ ਤੇ ਕਿਹਨੇ ਖਰੀਦਣੀ ਹੈ।
ਜੀ ਪ੍ਰਧਾਨ ਜੀ, ਇੱਕ ਵਾਰ ਅੱਗੇ ਵੀ ਸਵਾਲ ਖੜਾ ਕਰਦਾ ਨਾ, ਉਹ ਕਹਿੰਦਾ ਕਿ ਸ਼ਾਇਦ ਜਿਹੜੇ ਕਿਸਾਨ ਆਗੂ ਜਾਂ ਕਿਸਾਨ ਜਥੇਬੰਦੀਆਂ ਹਜੇ ਪੰਜਾਬ ਦੀਆਂ ਆਪਣੇ ਪਿੰਡਾਂ ਦੇ ਵਿੱਚ ਹੀ ਜਿਹੜੀਆਂ ਉਹ ਬੈਠੀਆਂ ਨੇ, ਉਹਨਾਂ ਉਹ ਸ਼ਾਇਦ ਕਹਿੰਦੇ ਕਿ ਹੈਂਕੜ ਦੇ ਵਿੱਚ ਵੀ ਨੇ ਵੀ ਜੇ ਕਿਤੇ ਅਸੀਂ ਇੱਥੇ ਆ ਗਏ, ਆ ਕੇ ਅਸੀਂ ਸਮਰਥਨ ਦੇਤਾ, ਕਿਤੇ ਅਸੀਂ ਨਾ ਛੋਟੇ ਹੋ ਜਾਈਏ, ਜਾਂ ਜੇ ਕਿਤੇ ਇਹ ਜਿੱਤ ਗਿਆ ਤਾਂ ਜਿਹੜਾ ਵਰਗ ਪਹਿਲਾਂ ਬੈਠਾ ਸੀ, ਜਿਹਨੇ ਜਥੇਬੰਦੀਆਂ ਬੈਠੀਆਂ ਉਹਨਾਂ ਵੱਡੀਆਂ ਹੋ ਜਾਣ। ਕਹਿੰਦੇ ਇੱਕ ਹੈਂਕੜ ਵੀ ਹੈਗੀ ਆ, ਤਾਂ ਨਹੀਂ ਆ ਰਹੇ।
ਦੇਖੋ, ਜਿਹੜਾ ਕੋਈ ਇਹ ਕੁਛ ਕਹਿੰਦਾ ਹੈ ਉਹ ਇਸ ਮੌਕੇ ਇਹੋ ਜਿਹੀਆਂ ਗੱਲਾਂ ਕਹੀਆਂ ਨੂੰ ਬਾਹਲੀਆਂ ਸੋਭਾ ਨਹੀਂ ਦਿੰਦੀਆਂ। ਜੇ ਸਾਡਾ ਕੋਈ ਸੰਯੁਕਤ ਮੋਰਚੇ ਦਾ ਆਗੂ ਭਾਵੇਂ ਉਹਦੇ ਜਥੇਬੰਦੀ ਦੇ ਸੰਯੁਕਤ ਮੋਰਚੇ ਦੇ ਫੈਸਲੇ ਮੁਤਾਬਕ ਨਹੀਂ ਗਿਆ, ਆਪਣੇ ਤੌਰ ਤੇ ਜਾ ਵੜੇ, ਉਹਨਾਂ ਦਾ ਇੱਕ ਅਧਿਕਾਰ ਬਣਦਾ ਜਾ ਵੜੇ। ਜੇ ਉਹਨਾਂ ਨੂੰ ਕੋਈ ਕਹਿੰਦਾ ਹੈ ਵੀ ਇਹ ਤਾਂ ਉਹੀ ਜਿਹੀ ਗੱਲ ਹੈ ਜਿਵੇਂ ਟੌਹੜੀ ਵਰਗੇ ਬਾਦਲ ਦਾ ਪਤਾ ਲੈਣ ਗਏ ਸੀ, ਬਾਦਲ ਕਹਿੰਦਾ ਵੀ ਮੇਰਾ ਪਤਾ ਲੈਣ ਆਏ ਵੀ ਖਰਵਾ ਮਰ ਗਿਆ ਕਿ ਰਹਿ ਗਿਆ, ਉਹ ਐਂ ਦੇਖਣ ਆਏ ਹੈ। ਇਹ ਗੱਲ ਕਾਕਾ ਸਿੰਘ ਬੋਲਦਾ ਹੈ, ਜਾਣੀ ਸਾਨੂੰ ਤਾਂ ਬਹੁਤ ਵੱਡਾ ਅਫਸੋਸ ਹੈ। ਤੇ ਜੇ ਡੱਲੇਵਾਲ ਸਾਹਿਬ ਐਂ ਤਾਂ ਨਹੀਂ ਉਹ ਬੋਲ ਨਹੀਂ ਸਕਦੇ, ਉਸ ਦੂਰੋਂ ਹੀ ਹੱਥ ਖੜਾ ਕਰਦੇ ਆ, ਉਹ ਬੈਠ ਕੇ ਕਹਿ ਵੀ ਸਕਦੇ ਸੀ ਵੀ ਆਹ ਸਥਿਤੀ ਆ ਹੈਗਾ, ਤੁਸੀਂ ਕੀ ਸੋਚਦੇ ਹੋ? ਉਹਨੇ ਕਿਹਾ ਸਾਨੂੰ ਅੱਧੀ ਰਾਤ ਵੀ ਬੁਲਾ ਲਓ, ਵੱਡੀ ਲੜਾਈ ਦੀ ਲੋੜ ਹੈ। ਉਹ ਚੈਨਲਾਂ 'ਚ ਬੋਲਿਆ ਉਹ। ਜਾਂਦੀ ਰਵੱਈਆ ਕੀ ਹੈ? ਸਵਾਲ ਤਾਂ ਰਵੱਈਏ ਦਾ ਹੈ। ਉਦੋਂ ਗਾਹਾਂ ਵਾਲੀ ਗੱਲ ਵੀ ਇਹ ਤਿੰਨ ਕਿਉਂ ਬਣ ਗਏ, ਉਹ ਵੀ ਸਵਾਲ ਹੀ ਹੈ ਨਾ। ਅਸੀਂ ਇੱਕ ਬਣ ਕੇ ਆਏ ਸੀ, ਰੌਲੇ ਹੋਣਗੇ ਅੰਦਰ। ਮੰਨ ਜੇ ਡੱਲੇ ਵਾਲੀ ਗੱਲ ਨੂੰ ਮੰਨ ਲਓ ਵੀ ਯਾਰ ਉੱਥੇ ਕੋਈ ਪੈਸਿਆਂ ਦਾ, ਉਹ ਕਹਿੰਦੇ ਘਪਲਾ ਮੰਨ ਗਿਆ, ਅਸੀਂ ਮੰਨ ਲਈ ਵੀ ਪੈਸਿਆਂ ਦਾ ਘਪਲਾ ਹੋ ਗਿਆ, ਕਿਸੇ ਨੇ ਸਰਕਾਰ ਨਾਲ ਮੋਰਚੇ ਨੂੰ ਵੇਚਣ ਦੀ ਕੋਸ਼ਿਸ਼ ਕੀਤੀ, ਇਹ ਗੱਲਾਂ ਤਾਂ ਅੰਦਰ ਪੜਤਾਲ ਹੋਣੀਆਂ ਹੁੰਦੀਆਂ, ਬਾਹਰ ਤਾਂ ਨਹੀਂ ਹੁੰਦੀ। ਉਹ ਉਹਨਾਂ ਨੇ ਬਾਹਰ ਨਿਕਲ ਕੇ ਭਲਾ ਇਹਦਾ ਕੀ ਬਣਾਤਾ, ਇਹ ਪੜਤਾਲ ਹੋ ਗਈ, ਉਹਨਾਂ ਨੂੰ ਕੋਈ ਸਜ਼ਾ ਹੋ ਗਈ।
ਇਹ ਚੀਜ਼ ਦਾ ਗੁੱਸਾ ਹਾਲੇ ਵੀ ਹੈਗਾ ਵੀ ਜਿਹੜੀ ਜਿਵੇਂ ਤੁਸੀਂ ਅੱਜ ਵੀ ਸਟੇਜ ਤੋਂ ਗੱਲ ਕਰੀਏ ਵੀ ਡੱਲੇਵਾਲ ਸਾਹਿਬ ਨੇ ਜਿਹੜੇ ਉਦੋਂ ਜਿਹੜੀ ਬਿਆਨਬਾਜ਼ੀ ਕੀਤੀ ਸੀ 3000 ਕਰੋੜ ਵਾਲੀ ਵਧੇਰੇ ਵਾਲੀ, ਇਹ ਚੀਜ਼ ਦਾ ਗੁੱਸਾ ਗਿਲਾ ਹੈ ਹਾਲੇ ਵੀ ਦਿਲ ਦੇ ਵਿੱਚ?
ਨਹੀਂ, ਗੁੱਸਾ ਗਿਲਾ ਨਹੀਂ ਸੀ, ਕਹਿੰਦੇ ਵੀ ਯਾਰ ਜਦੋਂ ਸਾਰੀਆਂ ਜਥੇਬੰਦੀਆਂ ਲੜਦੀਆਂ ਇਕੱਠੀਆਂ ਆਈਆਂ, ਜੇ ਉਹਦੇ ਵਿੱਚ ਕਿਸੇ 'ਚ ਘਾਟ ਕਮਜ਼ੋਰੀ ਹੈ, ਮੰਨ ਲਾ ਮੈਂ ਮੋਰਚਾ ਵੇਚਣ ਨੂੰ ਕਿਹਾ ਮੈਂ ਠੇਕਾ ਲੱਗਦਾ ਕਿਸਾਨ ਦੇ ਮੂਹਰੇ ਲੱਗਾ, ਮੈਨੂੰ ਕੱਢ ਕੇ ਬਾਹਰ ਮਾਰਨ ਇਕੱਲੇ ਨੂੰ।
ਜੀ,
ਅੱਗੇ ਜਿਹੜਾ ਕੋਈ ਪਾਸੇ ਆਸੇ ਜਾਂਦਾ ਉਹਨੂੰ ਸਸਪੈਂਡ ਨਹੀਂ ਸੀ ਕਰਦੇ, ਉਦੋਂ ਗਲਤੀ ਬਣਾ ਕੇ ਨਹੀਂ ਸੀ ਰੱਖਦੇ।
ਬਿਲਕੁਲ।
ਜੇ ਐ ਕੋਈ ਸਾਬਤ ਹੋ ਜਾਂਦਾ ਵੀ ਇਹਨੇ ਮੋਰਚਾ ਵੇਚਣ ਦੀ ਕੋਸ਼ਿਸ਼ ਕੀਤੀ ਤੇ 3000 ਕਰੋੜ ਲੈ ਲਿਆ, 3000 ਕਰੋੜ ਤਾਂ ਉੱਥੇ ਫੰਡ ਹੀ ਨਹੀਂ ਆਇਆ, ਕੌਣ ਮੰਨੂਗਾ ਇਸ ਗੱਲ ਨੂੰ? ਤੇ ਜੇ ਕੋਈ ਸਾਬਤ ਹੁੰਦਾ ਵੀ ਯਾਰ 3000 ਤਾਂ ਨਹੀਂ, ਇਹਨੇ 50-60 ਲੱਖ ਦਾ ਘਪਲਾ ਤਾਂ ਕਰ ਲਿਆ, ਉਹਨੂੰ ਕੱਢ ਕੇ ਬਾਹਰ ਮਾਰਨ ਇੱਕ ਜਥੇਬੰਦੀ ਗਈ ਨਾ, ਤੇ ਲਿਬੜਿਆ ਹੋਇਆ ਪਾਸੇ ਕੱਢਤਾ ਸੀ।
ਹੂੰ
ਇਹਦੇ ਨਾਲ ਜਥੇਬੰਦੀ ਤਕੜੀ ਹੋ ਗਈ, ਕੱਲ੍ਹ ਨੂੰ ਕੋਈ ਵੇਚੂਗਾ ਨਹੀਂ ਮੋਰਚੇ ਨੂੰ। ਇਹ ਕਰਨ ਦੀ ਲੋੜ ਹੈ ਕਿ ਕਹਿ ਕੇ ਵੀ ਤੁਸੀਂ ਆਹ ਕਰਦੇ ਹੋ, ਤੁਸੀਂ ਆਹ ਕਰਦੇ ਹੋ, ਆਹ ਪਾਸੇ ਹੋ ਜਾਓ, ਇਹ ਰਾਹ ਤਾਂ ਠੀਕ ਨਹੀਂ ਨਾ।
ਅੱਛਾ, ਇੱਕ ਗੱਲ ਹੋਰ ਆ, ਮਤਲਬ ਉਹ ਡੱਲੇਵਾਲ ਮਰਨ ਵਰਤ ਤੇ ਬੈਠੇ ਆ ਤਾਂ ਉਹ ਕਹਿੰਦੇ ਆ ਵੀ ਉਗਰਾਹਾਂ, ਕੱਲ ਬਲਦੇਵ ਸਰਸਾ ਦੀ ਅਸੀਂ interview ਕੀਤੀ, ਉਹ ਕਹਿੰਦੇ ਉਗਰਾਹਾਂ ਤਾਂ ਸਵਾਲ ਇਹ ਤੇ ਵੀ ਉਠਾ ਰਿਹਾ ਕਿ ਜਿਹੜਾ ਡੱਲੇਵਾਲ ਦੇ ਮਰਨ ਵਰਤ ਤੇ ਵੀ ਸਵਾਲ ਉਠਾ ਰਿਹਾ ਵੀ ਇੱਕ ਆਗੂ ਸਾਡਾ ਮਰਨ ਵਰਤ ਤੇ ਬੈਠਾ, ਉਹ ਤੇ ਵੀ ਉਗਰਾਹਾਂ ਕਹਿ ਰਿਹਾ ਕਿ ਮਰਨ ਵਰਤ ਨਹੀਂ ਰੱਖਣੇ ਚਾਹੀਦੇ, ਇਹਦੀ ਲੋੜ ਨਹੀਂ ਹੈ, ਲੜਾਈ ਹੋਰ ਬਹੁਤ ਵੱਡੀ ਹੈ, ਲੜਾਈ ਨੂੰ ਹੋਰ ਤਰੀਕੇ ਨਾਲ ਲੜਨਾ ਚਾਹੀਦਾ, ਮਰਨ ਵਰਤ ਦਾ ਕੋਈ ਹੱਲ ਨਹੀਂ ਹੈ।
ਦੇਖੋ, ਉਗਰਾਹਾਂ ਨੇ ਕਿਹੜੀ ਸੈਂਸ 'ਚ ਕਿਹਾ ਤਾਂ ਉਹ ਉਹੀ ਜਵਾਬ ਦੇ ਸਕਦੇ ਇਹਦਾ। ਜਿੱਥੋਂ ਤੱਕ ਮਰਨ ਵਰਤ ਦੀ ਗੱਲ ਹੈ, ਭੁੱਖ ਹੜਤਾਲ ਦੀ ਗੱਲ ਹੈ, ਰੱਖੀ ਜਾ ਸਕਦੀ ਹੈ, ਪਰ ਰੱਖੋ ਕਿਹੜੀ ਹਾਲਤ 'ਚ, ਉਹਦਾ ਗਾਹਾਂ ਸਵਾਲ ਤਾਂ ਹੁੰਦਾ ਵੀ ਕਿਹੜੇ ਮੌਕੇ ਕਿਹੜੀ ਹਾਲਤ ਹੈ। ਇੱਕ ਤਾਂ ਇਹ ਹੁੰਦਾ ਵੀ ਯਾਰ ਲੋਕਾਂ ਨੂੰ ਝੰਜੋੜਨਾ ਹੈ, ਤੁਸੀਂ ਤਾਂ ਮਤਲਬ ਉਹ ਰੱਖ ਲਿਆ ਮਰਨ ਵਰਤ ਰੱਖਿਆ ਵੀ ਲੋਕ ਸੁਣਦੇ ਨਹੀਂ, ਉਹਨੂੰ ਝੰਜੋੜ ਲਓ। ਇੱਕ ਹੁੰਦਾ ਵੀ ਸਰਕਾਰ ਹੈ ਜਿਹੜੀ, ਇਹ ਕੁਝ ਗੱਲਾਂ ਦਾ ਨੂੰ ਪਤਾ ਨਹੀਂ ਸਰਕਾਰ ਕਿਸਾਨਾਂ ਦੀ ਹਾਲਤ ਕੀ ਹੈ। ਜੇ ਅਸੀਂ ਮਰਨ ਵਰਤ ਰੱਖੀ ਤਾਂ ਸਰਕਾਰ ਗੱਲਬਾਤ ਤੇ ਉਹ ਸਰਕਾਰ ਪਸੀਜੀ ਜਾਊ, ਕਿਸੇ ਸਾਡੇ ਆਗੂ ਦਾ ਐ ਨਾ ਜਾਨ ਜਾਂਦੀ ਰਹੇ। ਇਹ ਤਾਂ ਦੋਨੇ ਗੱਲਾਂ ਨਹੀਂ, ਜੇ ਦੋਨੇ ਨਹੀਂ ਹੈਗੀਆਂ ਉਸ ਸੈਂਸ 'ਚ ਇਹਦੇ ਬਾਵਜੂਦ ਵੀ ਕਿਸੇ ਜਥੇਬੰਦੀ ਨੂੰ ਲੱਗਦਾ ਉਹਦਾ ਇੱਕ ਅਧਿਕਾਰ ਹੈ, ਉਹਨੇ ਕਿਹੜੇ ਆਪਦੇ ਢੰਗ ਨਾਲ ਲੜਨਾ ਹੈ, ਮਰਨ ਵਰਤ ਰੱਖ ਕੇ ਲੜਨਾ ਹੈ, ਭੁੱਖ ਹੜਤਾਲ ਨਾਲ ਲੜਨਾ ਹੈ, ਉਹਨੇ ਕਿੱਡੇ ਕਿੱਡੇ ਜਥੇ ਭੇਜਣੇ ਹੈ, ਇਹ ਤਾਂ ਉਹਦਾ ਇੱਕ ਅਧਿਕਾਰ ਹੈ, ਉਹਦੇ ਤੇ ਅਸੀਂ ਕੋਈ ਟਿੱਪਣੀ ਨਹੀਂ ਕਰਦੇ। ਪਰ ਹਾਲਤ ਕੀ ਮੰਗ ਕਰਦੀ ਹੈ? ਹੁਣ ਹਾਲਤ ਇਹ ਮੰਗ ਕਰਦੀ ਹੈ, ਕੋਈ ਕੁਛ ਹੀ ਕਹੀ ਜਾਵੇ, ਕੋਈ ਕਿਸੇ ਨੂੰ ਕਹੀ ਜਾਵੇ ਵੀ ਇਹਦੀ ਈਗੋ ਹੈ, ਕੋਈ ਕਿਸੇ ਨੂੰ ਕਹੀ ਜਾਵੇ ਇਹਦੀ ਈਗੋ ਹੈ, ਇਹਨੂੰ ਛੱਡ ਕੇ ਹੁਣ ਲੋੜ ਆ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋਣ। ਅਸੀਂ ਜਿਹੜੀਆਂ 37 ਜਥੇਬੰਦੀਆਂ, ਤੁਹਾਨੂੰ ਸਾਰਿਆਂ ਨੂੰ ਪਤਾ ਸਾਡੀ ਵੱਖ ਸਟੇਜ ਹੁੰਦੀ ਹੈ।
ਜੀ।
ਚੰਡੀਗੜ੍ਹ ਅਸੀਂ ਤਾਂ 6 ਦਿਨ ਇਕੱਠੀ ਵੀ, 3 ਦਿਨ ਇਕੱਠੀ ਵੀ ਲਾਈ ਹੈ। ਉਸ ਤੋਂ ਬਾਅਦ ਜੋ ਮਾਹੌਲ ਬਣਿਆ ਸੀ ਫਿਰ ਕਹਤਾ ਵੀ ਨਹੀਂ ਆਪਣਾ ਸੂਤ ਨਹੀਂ ਆਉਂਦਾ। ਅਸੀਂ ਤਾਂ ਉਹਨਾਂ ਨੂੰ ਹੁਣ ਕਿਹਾ ਵੀ ਆਓ ਕੋਈ ਗੱਲ ਨਹੀਂ, ਸਟੇਜ ਵਾਲਾ ਵੀ ਵਿਚਾਰ ਲਾਂਗੇ ਕਿ ਨਾ ਆਪਾਂ ਮੁੱਦਾ ਸਾਂਝਾ ਕਰਕੇ ਮੁੱਦੇ ਤੇ ਲੜਾਈ ਦਾ ਵਿੱਢੀਏ ਨਾ ਸੈਂਟਰ ਤੇ ਪੰਜਾਬ ਸਰਕਾਰ ਦੇ ਖਿਲਾਫ। ਜੇ ਪੰਜਾਬ ਸਰਕਾਰ ਨੇ ਪਾਸ ਕਰਤਾ ਫਿਰ ਉਸ ਤੋਂ ਬਾਅਦ ਕਦੋਂ ਲੜਾਂਗੇ? ਇਸ ਕਰਕੇ ਪਹਿਲਾਂ ਸਿਰ ਜੋੜੀਏ, ਪੰਜਾਬ ਵਾਲੇ ਤੋਂ ਜੋੜ ਲਈਏ, ਅੱਗੇ ਵੀ ਪੰਜਾਬ ਵਾਲਿਆਂ ਨੇ ਜੋੜਿਆ ਸੀ ਪਹਿਲਾਂ ਸਾਰੀਆਂ ਨੇ, ਪੰਜਾਬ ਵਾਲਿਆਂ ਨੇ ਜੋੜ ਲਿਆ, ਆਪਾਂ ਦੂਜਿਆਂ ਸਟੇਟਾਂ ਵਾਲਿਆਂ ਨੂੰ ਵੀ ਜੋੜ ਲਾਂਗੇ। ਹੁਣ ਤਾਂ ਉਹ ਤਾਂ ਐਸਕੇਐਮ ਪੂਰਾ ਬਣਿਆ ਨਹੀਂ ਸੀ ਜੇ ਕਹਿਣਾ ਹੋਵੇ, ਜਦੋਂ ਪੰਜਾਬ 'ਚ ਤੁਰਿਆ ਉਦੋਂ ਬਾਅਦ ਤਾਂ ਐਸਕੇਐਮ ਦਾ ਨਖੇੜਾ ਨਖੂੜਾ ਹੋ ਕੇ ਇੱਕ ਐਸਕੇਐਮ ਨਿੱਤਰ ਕੇ ਆਇਆ, ਉਹਦੀ ਅਗਵਾਈ ਕੀਤੀ ਹੈ, ਫਿਰ ਪੂਰਾ ਭਾਰਤ ਪੱਧਰ ਦਾ ਵੀ ਬਣ ਜੂ ਇਹ।
ਤਾਂ ਸੋਚਿਆ ਜਾ ਸਕਦਾ ਕਿ ਉਗਰਾਹਾਂ ਜਥੇਬੰਦੀ ਖਨੌਰੀ ਜਾਂ ਸ਼ੰਭੂ ਬਾਰਡਰ ਤੇ ਜਾ ਕੇ ਸਮਰਥਨ ਦੇਣਗੇ, ਸਾਥ ਦੇਣਗੇ?
ਦੇਖੋ, ਇਹਦੇ ਨਾਲ ਸਮਰਥਨ ਵੱਧ ਬਣਦਾ।
ਉਹ ਮੰਗ ਕਰ ਰਹੇ ਨੇ।
ਲੜਾਈ ਕੀ ਹੈ? ਉਹ ਤਾਂ ਮੰਗ ਕਰ ਰਿਹਾ ਹੈ, ਜੇ ਉਹ ਮੰਗ ਐ ਵੀ ਕਰ ਰਹੇ ਆ ਵੀ ਇੱਥੇ ਤੁਸੀਂ ਪਤਾ ਲੈਣ ਆਏ ਹੋ ਵੀ ਮਰ ਗਿਆ ਕਿ ਨਾ ਮਰ ਗਿਆ, ਇਹ ਮੇਲ ਖਾਂਦੀ ਉਹਦੇ ਨਾਲ। ਉਹ ਤਾਂ ਗਾਲਾਂ ਕੱਢਦੇ ਆ, ਲੋਕਾਂ ਨੂੰ ਵੀ ਕੱਢਦੇ, ਸਾਨੂੰ ਤਾਂ ਕੱਢ ਲਾਣਾ ਵੀ ਆਉਂਦੇ ਨਹੀਂ, ਘਰੇ ਬੈਠੇ ਆ ਤਾਂ ਵਿਹਲੇ ਬੈਠੇ ਆ। ਉਹ ਤਾਂ ਲੋਕਾਂ ਨੂੰ ਵੀ ਕਹੀ ਜਾਂਦੇ ਆ,
ਹੂੰ
ਲੋਕ ਗਾਲਾਂ ਕੱਢੇ ਤੋਂ ਆਉਂਦੇ ਆ। ਲੋਕ ਸਿਆਣੇ ਹੋ ਕੇ ਚੇਤਨ ਹੋ ਕੇ ਆਉਂਦੇ ਆ। ਅਸੀਂ ਦਿੱਲੀ ਘੋਲ ਵੇਲੇ ਲੋਕਾਂ ਨੂੰ ਗਾਲਾਂ ਕੱਢ ਕੇ ਲਗੇ, ਸਾਰੇ ਲੋਕਾਂ ਨੂੰ ਬਣ ਗਿਆ ਵੀ ਯਾਰ ਸਾਡੇ ਹੱਥ ਤੋਂ ਰੋਟੀ ਚੱਕੀ ਜਾ ਰਹੀ ਹੈ, ਚਾਹੇ ਕੋਈ ਖੇਤੀ ਕਰਦਾ ਸੀ ਜਾਂ ਨਹੀਂ ਕਰਦਾ ਸੀ, ਆ ਗਏ ਲੋਕ। ਹੁਣ ਅਸੀਂ ਦੱਸਦੇ ਵੀ ਉਹੀ ਰੋਟੀ ਤਾਂ ਦੁਬਾਰੇ ਚੱਕਣੀ ਸ਼ੁਰੂ ਕਰਤੀ।
ਹੂੰ
ਅਸੀਂ ਕਹਿੰਦੇ ਨਹੀਂ, ਰੋਟੀ ਤਾਂ ਜਿਹੜੀ ਚੱਕੀ ਹੋਈ ਚੱਕੀ ਹੋਈ, ਸਾਨੂੰ ਪਹਿਲਾਂ ਆਹ ਦੀ ਗਾਰੰਟੀ ਦੇ ਦਿਓ। ਜੇ ਸਰਕਾਰ ਨੇ ਮੰਡੀਆਂ ਨਹੀਂ ਰਹਿਣ ਦਿੱਤੀਆਂ, ਉਹ ਕਹਿੰਦੇ ਨੇ ਵੀ ਖਰੀਦ ਦਾ ਗਾਰੰਟੀ ਹੈ, ਉਹਨੂੰ ਲਾਗੂ ਕੌਣ ਕਰੂ?
ਪਹਿਲਾਂ
ਸਿਲੰਡਰਾਂ ਦਾ ਉਹ ਕਹਿੰਦੇ ਤੁਹਾਨੂੰ ਸਿੱਧੇ ਤੁਹਾਡੇ ਪੈਸੇ ਆ ਜਾਣਗੇ, ਆਉਂਦੇ ਲੋਕਾਂ ਦੀ ਜੇਬਾਂ 'ਚ ਪੈਸੇ ਸਿਲੰਡਰ ਲੈਣ ਵਾਸਤੇ, ਉਹ ਤਾਂ ਜਦੋਂ ਮਰਜ਼ੀ ਬੰਦ ਕਰ ਦੇਣਗੇ। ਇਹੀ ਉਹ ਅਨਾਜ ਖਰੀਦਣ ਨੂੰ ਕਹਿੰਦੇ ਆ ਵੀ ਮਜ਼ਦੂਰਾਂ ਨੂੰ ਅਸੀਂ ਪੈਸੇ ਦੇਵਾਂਗੇ, ਕਮਾਲ ਦੀ ਠਣਕਾ ਕੇ ਲੈਣ। ਹੁਣ ਉਹਨੂੰ ਸੁੰਡੀ ਵਾਲੀ ਮਿਲਦੀ ਆ, ਹੁਣ ਗਲੀ ਮਿਲਦੀ ਆ, ਹੁਣ ਫਲਾਨੀ ਮਿਲਦੀ ਆ। ਰਾਤ ਤਾਂ ਉਹਨਾਂ ਨੂੰ ਲੱਗਦਾ ਵੀ ਹਾਂ ਕਿਸੇ ਨੂੰ ਸੁਣਨ ਵਾਲੇ ਨੂੰ ਵੀ ਲੱਗ ਸਕਦਾ ਜਾਂ ਠੀਕ ਆ, ਅਗਲੇ ਦੇ ਹੱਥ 'ਚ ਪੈਸੇ ਉਹਨੂੰ ਖੜਕਾ ਕੇ ਕਿਉਂ ਨਾ ਲਵੇ। ਪੈਸੇ ਕਿੰਨੇ ਦਿੰਦੇ ਹੋ? ਮਾਰਕੀਟ 'ਚ ਜੋ ਰੇਟ ਆ ਉਹਦੇ ਹਿਸਾਬ ਨਾਲ ਪੈਸੇ ਦਿੰਦੇ ਹੋ? ਪੈਸੇ ਤਾਂ ਉਹੀ ਦੇਣੇ ਵੀ ਪਹਿਲਾਂ ਇੰਨੇ ਕੁ ਦਿੰਦੇ ਆ। ਉਹ ਵੀ ਐਂ ਜਦੋਂ ਚੋਣਾਂ ਆਉਣਗੀਆਂ ਉਦੋਂ ਦੇ ਦਿਆ ਕਰਨਗੇ, ਜਦੋਂ ਫਸੇ ਜੇ ਹੋਇਆ ਕਰਨਗੇ ਵੀ ਹੁਣ ਦੇ ਦਿਓ ਮਹੀਨਾ।
ਪਹਿਲਾਂ ਵੀ ਸੱਦਾ ਆਇਆ ਸੰਯੁਕਤ ਕਿਸਾਨ ਮੋਰਚੇ ਨੂੰ, ਤੁਹਾਡੀ ਜਥੇਬੰਦੀ ਨੂੰ, ਹੁਣ ਵੀ ਕੱਲ ਚਿੱਠੀ ਆਈ ਹੈ। ਉਹ ਸੱਦਾ ਆਇਆ, ਵਾਰੀ-ਵਾਰੀ ਸੱਦ ਰਹੇ ਆ, ਤੁਸੀਂ ਏਕਤਾ ਕਿਉਂ ਨਹੀਂ ਕਰ ਰਹੇ, ਕਿਉਂ ਨਹੀਂ ਜਾ ਰਹੇ ਸੱਦੇ ਤੇ?
ਏਕਤਾ ਖਾਤਰ ਕੋਈ ਨਹੀਂ ਭੱਜਿਆ, ਅਸੀਂ ਵੀ ਕਹਿੰਦੇ ਵੀ ਏਕਤਾ ਕਰਨ ਨੂੰ ਤਿਆਰ ਹਾਂ। ਜੇ ਉਹ ਕੋਈ ਕਹਿੰਦਾ ਵੀ ਮੇਰਾ ਵਿਧੀ ਵਿਧਾਨ ਮੰਨ ਕੇ ਇੱਥੇ ਆ ਜਾਓ, ਏਕਤਾ ਨਹੀਂ। ਉਹ ਕਹਿੰਦੇ ਆਪਦੀਆਂ ਜਥੇਬੰਦੀਆਂ ਤੋੜੋ, ਤੁਸੀਂ ਜੋ ਅਸੀਂ ਕਹਿੰਦੇ ਆ ਉਹਨੂੰ ਮੰਨ ਲਓ। ਇਹਨੂੰ ਏਕਾ ਮੰਨ ਲਈਏ, ਏਕਤਾ ਕਰਨਾ ਮੰਨ ਲਈਏ। ਕਿਉਂਕਿ ਜੇ ਦਿੱਲੀ ਘੋਲ ਜਿੱਤਿਆ ਗਿਆ, ਦਿੱਲੀ ਘੋਲ ਜਿੱਤਿਆ ਗਿਆ ਵੀ ਯਾਰ ਇਹ ਘੋਲ ਅਸੀਂ ਕਿਸੇ ਧਰਮ ਦਾ ਨਹੀਂ ਬਣਨ ਦੇਣਾ, ਕਿਉਂਕਿ ਜੇ ਪੂਰੇ ਭਾਰਤ ਦਾ, ਇਹ ਅਸੀਂ ਕਿਸੇ ਪੋਲੀਟੀਕਲ ਪਾਰਟੀਆਂ ਨੂੰ ਨੇੜੇ ਨਹੀਂ ਆਉਣ ਦੇਣਾ, ਇਹ ਕਿਸੇ ਜਾਤ ਦਾ ਨਹੀਂ ਬਣਨ ਦੇਣਾ, ਇਹੀ ਸੀ ਨਾ, ਇਹ ਕਿਸੇ ਸਟੇਟ ਇਲਾਕੇ ਦਾ ਨਹੀਂ ਬਣਨ ਦੇਣਾ। ਇਹ ਗੱਲਾਂ ਉੱਥੇ ਪ੍ਰਵਾਨ ਹੋਈਆਂ ਤੇ ਲਾਗੂ ਹੋਈਆਂ। ਜੇ ਉਲੰਘਣਾ ਕਰਨ ਦੀ ਕੋਸ਼ਿਸ਼ ਕੀਤੀ, ਜਿਵੇਂ ਲੱਖੋਵਾਲ ਜਾ ਵੜਿਆ ਉੱਥੇ ਪੋਲੀਟੀਕਲ ਤੌਰ ਤੇ, ਅਗਲੇ ਨੇ ਉਹ ਜਥੇਬੰਦੀ ਭੜਕਾ ਕੇ ਮਾਰੀ ਕੁਛ ਚਿਰ ਵਾਸਤੇ। ਹੁਣ ਇਹ ਅਸੂਲ ਲਾਗੂ ਹੋਣ ਕਿ ਸੈਂਟਰ ਨੂੰ ਇਹ ਮੌਕਾ ਦੇਣਾ ਵੀ ਉਹ ਸਿੱਖ ਕਹਿ ਕੇ ਸਾਨੂੰ ਕੁੱਟਦੇ, ਉਦੋਂ ਉੱਥੇ ਵੀ ਕੁੱਟਦੇ ਹੁੰਦਾ। ਪੂਰੇ ਭਾਰਤ ਦੇ ਜਿਹੜੇ ਲੋੜ ਬਣੀ ਖੜੀ ਆ ਉਹਦੀ ਲੋੜ ਹੈ। ਤੇ ਜੇ ਅਸੀਂ ਕਹੀਏ ਵੀ ਯਾਰ ਏਕਾ ਕਰਨਾ, ਸਾਡੇ ਉਗਰਾਹਾਂ ਵਾਲਿਆਂ ਦਾ ਆ ਜਾਓ ਮੰਨ ਕੇ ਭਾਈ ਸਿਧਾਂਤ, ਵੀ ਸਾਡਾ ਸਿਧਾਂਤ ਕੀ ਕਹਿੰਦਾ, ਕਿਵੇਂ ਲੜਨਾ, ਕਿਵੇਂ ਵੋਟਾਂ ਵਾਲੇ ਤੋਂ ਪਾਸੇ ਲੈਣਾ, ਫਲਾਣੇ ਤੋਂ ਕੀ ਕਰਨਾ, ਸਾਡਾ ਵੀ ਸਿਧਾਂਤ ਹੈ। ਇਹਨੂੰ ਅਸੀਂ ਕਹਾਂਗੇ ਵੀ ਇਹ ਸਾਡੇ ਨਾਲ ਏਕਾ ਨਹੀਂ ਕਰਦਾ ਕੋਈ, ਏਕੇ ਤੋਂ ਭੱਜਦਾ, ਘਰੇ ਬੈਠੇ ਆ, ਇਹ ਕਹਾਂਗੇ। ਏਕਾ ਤਾਂ ਕਿਸੇ ਸਾਂਝੀ ਗੱਲ ਤੇ ਹੁੰਦਾ ਨਾ। ਜੇ ਹੁਣ ਬਕਾਇਦਾ ਵਾਲੀ ਗੱਲ ਹੈ, ਅਸੀਂ ਚਿੱਠੀਆਂ ਪਾਈ, ਉਹਨਾਂ ਦੀ ਚਿੱਠੀ ਉਦੋਂ ਵੀ ਆਈ ਵੀ ਯਾਰ ਇਹ ਤਾਂ ਗਰਭ ਦੀ ਗੱਲ ਹੈ, ਅਸੀਂ ਵੀ ਮੰਨ ਲਈਏ ਗੱਲ ਵੀ ਠੀਕ ਗਰਭ ਦੀ ਹੈ, ਫਿਰ ਤਾਲਮੇਲ ਤਾਂ ਹੋ ਹੀ ਸਕਦਾ ਸੀ, ਹੁਣ ਵੀ ਹੋ ਸਕਦਾ ਜੇ ਕਿਸੇ ਦਾ ਬਕਾਇਦਾ ਨਹੀਂ ਬਣਦਾ ਉਹ ਤਾਲਮੇਲ ਕਰ ਲਿਓ ਉਸੇ ਦਿਨ ਤੇ। ਜੇ ਕਿਸੇ ਸਾਰੀ ਦਬ ਕੇ ਕਿਸੇ ਇੱਕ ਦਿਨ ਤੇ ਬੋਲਦੇ ਆ, ਮੰਨ ਲਾ ਆੜ੍ਹਤੀ ਅੱਡ ਉਸ ਦਿਨ ਤੇ ਐਕਸ਼ਨ ਦੇ ਦਿੰਦੇ ਆ ਵੀ ਆਹ ਖਰੜਾ ਵਾਪਸ ਲਓ, ਜਿਹੜਾ ਮਰਜ਼ੀ ਕਰ ਲੈਣ, ਉਹ ਸ਼ਹਿਰ ਬੰਦ ਕਰ ਲੈਣ, ਕੋਈ ਮੁਜ਼ਾਹਰਾ ਕਰ ਲੈਣ, ਧਰਨਾ ਕਰ ਲੈਣ। ਮਜ਼ਦੂਰ ਆਪਦਾ ਅੱਡ ਕਰ ਲੈਂਦੇ ਆ, ਟਰੱਕ ਯੂਨੀਅਨ ਅੱਡ ਕਰ ਲੈਂਦੇ ਆ, ਮੰਡੀਆਂ ਵਾਲੇ ਮਜ਼ਦੂਰ ਅੱਡ ਕਰ ਲੈਂਦੇ ਆ, ਅਸੀਂ ਅੱਡ ਕਰ ਲੈਂਦੇ ਆ, ਸਾਡੀਆਂ ਜਥੇਬੰਦੀਆਂ ਵੀ ਅੱਡੋ ਅੱਡੀ ਐਕਸ਼ਨ ਕਰ ਲੈਂਦੀਆਂ। ਇਹਦੇ ਨਾਲ ਕੀ ਹੈ, ਦਿੱਲੀ ਘੋਲ 'ਚ ਵੀ ਇਹੀ ਕੁਛ ਚੱਲਿਆ। ਅਸੀਂ ਪੰਜਾਬ 'ਚ 44 ਥਾਂ 'ਤੇ ਬੈਠੇ ਸੀ, ਅਸੀਂ ਦਿੱਲੀ ਵੀ ਬੈਠੇ ਸੀ। ਅਸੀਂ ਦਿੱਲੀ ਪਹਿਲਾਂ ਅੱਡੋ ਅੱਡੀ ਸਟੇਟਾਂ 10-11 ਲਾਉਣ ਲੱਗ ਗਏ ਸੀ, ਮੁੜ ਕੇ ਅਸੀਂ ਇੱਕ ਕੀਤੀ ਹੈ, ਤੇ ਉਹ ਵੀ ਦੋ ਥਾਈਂ ਬੈਠੇ ਸੀ, ਡਕੈਤ ਵਰਗੇ ਅੱਡ ਬੈਠੇ ਸੀ, ਉਹ ਰਾਜਸਥਾਨ ਵਾਲੇ ਤੇ ਹਰਿਆਣੇ ਰਲ ਕੇ ਦੂਜੇ ਕਿਹੜਾ ਬਾਰਡਰ ਸੀ ਉਹ ਤੇ ਅੱਡ ਬੈਠੇ ਸੀ, ਤੇ ਪੰਜਾਬ 'ਚ ਪੂਰੇ 100 ਥਾਂ ਤੇ ਬੈਠੇ ਸੀ। ਮੁੱਦਾ ਤਾਂ ਇੱਕ ਸੀ ਨਾ।
ਬਿਲਕੁਲ।
ਕੌਣ ਕਿੰਨੇ ਥਾਂ ਤੇ ਬੈਠਾ ਹੈ, ਉਹਦਾ ਤਰੀਕਾ ਕੀ ਹੈ, ਗੱਲ ਦਾ ਮੁੱਦੇ ਉਹਨੂੰ ਕਹਿੰਦਾ ਵੀ ਯਾਰ ਇਹਨੂੰ ਹੱਲ ਕਰਾਉਣਾ ਸੀ, ਸਾਡਾ ਸਾਂਝ ਬਣ ਗਈ ਉਹਦੇ 'ਚ। ਐਂ ਤਾਂ ਨਹੀਂ ਹੁੰਦਾ ਵੀ ਇੱਕ ਸਟੇਜ ਤੇ ਜਾਂ ਇੱਕ ਥਾਂ ਤੇ ਇਕੱਠੇ ਹੋ ਕੇ ਹੁੰਦੀ ਹੈ। ਜਿਹੜੇ ਪੰਜਾਬ ਦੇ ਉਹਦੇ ਐਕਸ਼ਨ ਨੇ ਮੰਨ ਲਈ ਉਹ ਦਿੱਲੀ ਘੋਲ ਦੇ ਵਿਰੋਧ ਸੀਗੇ, ਦਿੱਲੀ ਨੂੰ ਸਪੋਰਟ ਕੀਤੀ ਹੈ, ਦਿੱਲੀ ਵਾਲੇ ਨੇ ਇਹਨਾਂ ਨੂੰ ਉਭਾਰਨ ਚ ਕੀਤੀ ਹੈ। ਐਵੇਂ ਤਾਂ ਨਹੀਂ ਐਸੇ ਮੰਡੀ ਸਾਡਾ ਲੱਖ 1.5 ਲੱਖ ਬੰਦਾ ਅੱਜ ਸਭ ਡੇਢ ਜੁੜਿਆ, ਉਦੋਂ ਚੱਲਦੇ ਮੋਰਚੇ 'ਚ ਹੀ ਜੁੜਿਆ ਨਾ। ਦਿੱਲੀ ਅੱਡ ਬੈਠੇ ਸੀ, ਇੱਥੇ ਥਾਂ ਸਿੱਟਣ ਨੂੰ ਤਿਲ ਸਿੱਟਣ ਨੂੰ ਥਾਂ ਨਹੀਂ ਸੀ, ਤੁਸੀਂ ਦੇਖੇ ਹੋਣਾ ਸਾਰਿਆਂ ਨੇ।
ਬਿਲਕੁਲ।
ਤੇ ਜਿਹਨੂੰ ਕਹੇ ਵੀ ਇਹਦਾ ਦਿੱਲੀ ਦੇ ਮੁਕਾਬਲੇ 'ਚ ਕਰ ਲਿਆ, ਉਹ ਦਿੱਲੀ ਦੇ ਮੁਕਾਬਲੇ ਸੀ, ਦਿੱਲੀ ਘੋਲ ਚਲੇ ਜਾਣ ਖਾਤਰ ਲੋਕਾਂ ਨੂੰ ਉਭਾਰਦਾ ਸੀ ਉਹ।